NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਫਾਸੀਵਾਦੀ ਹਮਲਿਆਂ ਵਿਰੋਧੀ ਫਰੰਟ ਨਵਾਂਸ਼ਹਿਰ ਵੱਲੋਂ ਸਰਕਾਰ ਨੂੰ ਜਗਾਉਣ ਅਤੇ ਝੂਠੇ ਕੇਸਾਂ ਵਿੱਚ ਜੇਲ੍ਹਾਂ 'ਚ ਬੰਦ ਲੋਕਾਂ ਦੇ ਸਮਰਥਨ ਵਿੱਚ ਨਵਾਂਸ਼ਹਿਰ ਦੇ ਬੱਸ ਅੱਡੇ ਤੇ ਵਿਸ਼ਾਲ ਰੈਲੀ ਕੀਤੀ ਅਤੇ ਇਸ ਉਪਰੰਤ ਸ਼ਹਿਰ ਵਿੱਚ ਰੋਸ ਮਾਰਚ ਕੀਤਾ ਗਿਆ। ਪੱਤਰਕਾਰ ਪਰਦੇਸੀ ਅਤੇ ਬਾਲ ਕਿਸ਼ਨ ਆਨੰਦ ਦੀ ਰਿਪੋਰਟ, ਨਵਾਂਸ਼ਹਿਰ।
ਤੇ ਬੀਜੇਪੀ ਦੀ ਸਰਕਾਰ ਸਭ ਕੁਝ ਆਪਣੀ ਮੁੱਠੀ 'ਚ ਕੈਦ ਕਰਨਾ ਚਾਹੁੰਦੀ ਹੈ। ਕੀ ਕਾਰਨ ਆ? ਕਿਉਂਕਿ ਇਸ ਦੇਸ਼ ਦੀ ਆਰਥਿਕਤਾ ਜਿਹੜੀ ਹੈ, ਉਹ ਬਹੁਤ ਜਿਹੜੀ ਥੱਲੇ ਜਾ ਚੁੱਕੀ ਹੈ ਔਰ ਕਰੋਨਾ ਦੇ ਪੀਰੀਅਡ ਦੇ ਦੌਰਾਨ ਇਹਦਾ ਹੋਰ ਵੀ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਚੁੱਕਾ।
ਸ਼ਬਦਾਂ ਨਾਲ ਆਸ ਕਰਦਾ, ਤੁਹਾਨੂੰ ਵਧਾਈ ਦਿੰਦਾ ਨਵਾਂ ਸ਼ਹਿਰ ਵਾਲਿਆਂ ਨੂੰ।
ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਫਾਸ਼ੀਵਾਦੀ ਵਿਰੋਧੀ ਫਰੰਟ ਵੱਲੋਂ ਮੋਦੀ ਸਰਕਾਰ ਦੇ ਫਾਸ਼ੀਵਾਦ ਦੇ ਵਿਰੁੱਧ ਕਾਨਫਰੰਸ ਤੇ ਮੁਜ਼ਾਹਰਾ ਆ।
ਅਗਲੀ ਵਾਰੀ ਹੋਰ ਆਪਾਂ ਤਕੜੇ ਹੋ ਕੇ ਕਰੀਏ। ਇਹ ਇਹ ਕੰਪੀਟੀਸ਼ਨ ਕਰੋ। ਆਪਾਂ ਤਿੰਨੇ ਪਾਰਟੀਆਂ ਇੱਥੇ ਬੈਠੀਆਂ। ਸਾਡੀ ਲੜਾਈ ਜਦੋਂ ਸਾਡੇ ਦੁਸ਼ਮਣ ਨਾਲ ਆ ਨਾ, ਹੁਣ ਤਾਂ ਕੋਈ ਸਾਨੂੰ ਦੁਸ਼ਮਣ ਨੇ ਇਕੱਠਾ ਕਰਤਾ, ਜੇ ਕਸਰ ਤਾਂ ਨਹੀਂ ਰਹਿ ਗਈ।
ਅਸੀਂ ਸਮਝਦੇ ਹਾਂ ਕਿ ਦੇਸ਼ ਦੀ ਮੋਦੀ ਸਰਕਾਰ ਵਿੱਚ ਜਮਹੂਰੀ ਸਰਕਾਰ ਵਾਲਾ ਇੱਕ ਵੀ ਅੰਸ਼ ਹੈ ਨਹੀਂ।
ਜੇ ਘੁਲਕਰ ਬਾਜ਼ੀਆਂ ਛੱਡੀਏ ਆਪਾਂ, ਫੜਾਓ ਬ੍ਰਾਂਚਾਂ, ਸਾਰਾ ਨਵਾਂ ਸ਼ਹਿਰ ਖਾਲੀ ਪਿਆ, ਕੌਣ ਰੋਕਦਾ? ਸਾਰੀਆਂ ਤਿੰਨੇ ਪਾਰਟੀਆਂ, ਕੋਈ ਪਹਿਲੀ ਨਾ ਰਹਿ ਜਾਵੇ, ਕੋਈ ਨਾ ਕੋਈ ਪਾਰਟੀ ਯੂਨਿਟ ਤਾਂ ਹੋਵੇ।
ਇਹਦੇ ਜਿਹੜੇ ਫੈਸਲੇ ਆ, ਉਹ ਫਾਸ਼ੀਵਾਦ ਤੋਂ ਪ੍ਰਭਾਵਿਤ ਆ ਔਰ ਹਾਲਾਤ ਇਹ ਆ ਕਿ ਵੱਖ-ਵੱਖ ਹੱਥਕੰਡਿਆਂ ਨਾਲ ਜਿਹੜੇ ਲੋਕਾਂ ਦੇ ਸੰਘਰਸ਼ ਆ, ਉਹਨਾਂ ਨੂੰ ਦਬਾਉਣ ਦੇ ਯਤਨ ਕੀਤੇ ਜਾਂਦੇ ਆ।
ਕਿਸੇ ਵੇਲੇ ਆਪੇ ਅਸੀਂ ਇਕੱਠੇ ਹੋ ਜਾਵਾਂਗੇ ਕਿਤੇ ਨਾ ਕਿਤੇ। ਸਾਨੂੰ ਸਮਾਜ, ਸਾਡੀ ਸੁਸਾਇਟੀ, ਸਾਡੇ ਹਾਲਾਤ ਕਰਨਗੇ, ਦੁਸ਼ਮਣ ਵੀ ਕਰੂਗਾ ਤੇ ਅਸੀਂ ਆਪ ਵੀ ਹੋਣਾ। ਇਹਨਾਂ ਸ਼ਬਦਾਂ ਦਾ ਬਹੁਤ ਬਹੁਤ ਧੰਨਵਾਦ। ਟਾਈਮ ਜ਼ਿਆਦਾ ਲੱਗ ਗਿਆ ਬਹੁਤ। ਇਹ ਸਨ ਸਾਥੀ ਬੰਤ ਬਰਾੜ ਜੀ, ਜਿਨ੍ਹਾਂ ਨੇ ਤੁਹਾਨੂੰ ਬੜਾ ਵਿਸਥਾਰਪੂਰਵਕ ਕਿਸਾਨਾਂ ਦੇ ਘੋਲ ਬਾਰੇ ਚਾਨਣਾ ਪਾਇਆ।
ਜਿਹੜਾ ਵੀ ਇਹਨਾਂ ਸੰਘਰਸ਼ਾਂ ਦੀ ਹਮਾਇਤ ਦੇ ਵਿੱਚ ਪੱਤਰਕਾਰ ਲਿਖਦਾ, ਉਸ ਪੱਤਰਕਾਰ ਵਿਰੁੱਧ ਝੂਠੇ ਕੇਸ ਦਰਜ ਕੀਤੇ ਜਾਂਦੇ ਆ ਔਰ ਜਿਹੜਾ ਸਮਾਜਿਕ ਕਾਰਕੁਨ ਇਹਨਾਂ ਘੋਲਾਂ ਦੇ ਹੱਕ 'ਚ ਆਵਾਜ਼ ਉੱਚੀ ਕਰਦਾ, ਉਹਦੀ ਆਵਾਜ਼ ਨੂੰ ਜ਼ਬਰਦਸਤੀ ਬੰਦ ਕਰਨ ਦੇ ਯਤਨ ਕੀਤੇ ਜਾਂਦੇ।
ਮੈਂ ਸਾਰੇ ਸਾਥੀਆਂ ਨੂੰ ਅਪੀਲ ਕਰਦਾ, ਜਿਹੜੇ ਬਾਹਰ ਖੜੇ ਆ, ਇੱਧਰ ਵੀ ਬੈਠੇ ਆ, ਸਾਰੇ ਪੰਡਾਲ ਚ ਆ ਜਾਓ, ਆ ਜਾਓ। ਬੇਨਤੀ ਆ ਸਾਰਿਆਂ ਨੂੰ, ਆ ਸਾਰੇ ਜਿੰਨੇ ਸਾਹਮਣੇ ਖੜੇ ਆ, ਦੇਸਰਾਜ ਜੀ ਆ ਜਾਓ, ਇੱਧਰ ਆ ਜਾਓ। ਇੱਧਰ ਵੀ ਸਾਥੀ ਮੇਰੇ ਖੜੇ ਆ, ਸਾਰਿਆਂ ਨੂੰ ਬੇਨਤੀ ਕਰਦਾ ਕਿ।
ਤੇ ਉਹ ਵੀ ਉਹਨਾਂ ਰਾਜਿਆਂ ਜਗੀਰਦਾਰਾਂ ਦੇ ਖਿਲਾਫ ਬੋਲੇ ਸੀ। ਕਾਰਨ ਸੀ ਉਸ ਵੇਲੇ ਜਗੀਰਦਾਰ ਤੇ ਰਾਜਿਆਂ ਦਾ ਹੀ ਸੀ। ਆ ਜਿਹੜੀ ਸਰਮਾਏਦਾਰ ਆ, ਇਹ ਜਮਾਤ ਮਗਰੋਂ ਉੱਠੀ ਆ ਉਹਨਾਂ ਤੋਂ, ਤੇ ਆ ਜਿਹੜੇ ਕਾਰਪੋਰੇਟ ਘਰਾਣੇ ਆ, ਇਹ ਤਾਂ ਬਹੁਤ ਹੀ ਮਗਰੋਂ ਉੱਠੇ ਚੱਲ ਕੇ। ਸੋ ਸਾਡੇ ਬਾਬੇ ਨੇ ਵੀ ਇਹੀ ਸਾਨੂੰ ਕਿਹਾ, ਕਿਰਤ ਕਰੋ ਤੇ ਵੰਡ ਕੇ ਛਕੋ। ਉਹ ਵੀ ਸਿੱਧਾ ਹੀ ਇਸ ਥਾਂ ਤੇ ਆ, ਸਮਾਜਵਾਦ ਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਹੀ ਪਰਿਵਾਰ ਵਾਰ ਦਿੱਤਾ ਇਸ ਦੇਸ਼ ਦੀ ਖਾਤਰ। ਉਹਨਾਂ ਨੂੰ ਗਾਲਾਂ ਕਿਉਂ ਕੱਢਦੇ ਆ? ਤੇ ਉਹਨੂੰ ਚੱਕ ਕੇ ਲੈ ਗਿਆ ਤਿਹਾੜ ਜੇਲ੍ਹ ਦੇ ਵਿੱਚ ਸੁੱਟ ਦਿੱਤਾ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਸਾਡੇ ਨੌਜਵਾਨ ਜੇਲ੍ਹਾਂ ਵਿੱਚ ਸੁੱਟੇ ਹੋਏ ਨੇ।
ਸਾਡੇ ਮਜ਼ਦੂਰ ਕਿਸਾਨ ਸਾਡੇ ਨਾਲ ਡਟ ਕੇ ਖੜੇ ਆ, ਮਜ਼ਦੂਰ ਵੀ ਖੜੇ, ਕਿਸਾਨ ਵੀ ਖੜੇ ਆ। ਸੋ ਇਸ ਕਰਕੇ ਲੜਾਈ ਸ਼ਾਨਦਾਰ ਢੰਗ ਦੇ ਨਾਲ ਉਹ ਅਸੀਂ ਬਚਾ ਲਈ। ਟਿੱਕਰੀ ਦੇ ਅੰਦਰ ਉਹ ਜਿਹੜਾ ਆਪਣਾ ਲੀਡਰ ਹੈ, ਕੀ ਨਾਂ ਦਾ, ਟਿਕੈਤ, ਸੰਭਾਲਿਆ ਮੌਕਾ, ਸਿਚੁਏਸ਼ਨ ਪਰਿਸਥਿਤੀਆਂ ਐਸੀਆਂ ਬਣਦੀਆਂ, ਇੱਕ ਵੇਲੇ ਹੋ ਗਿਆ ਸੀਗਾ ਸ਼ਾਇਦ ਗ੍ਰਿਫਤਾਰੀ ਦੇ ਦੇਵੇ। ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ, ਪਰ ਅਸੀਂ ਇਕੱਲੇ ਨਹੀਂ, ਹੋਰ ਵੀ ਸਾਡੇ ਨਾਲ ਹੈਗੇ ਪੰਜਾਬ ਦੇ ਲੋਕ ਆ, ਸਾਰੇ ਹਿੰਦੁਸਤਾਨ ਦੇ ਲੋਕ ਆ। ਅਸੀਂ ਸਾਨੂੰ ਇਹ ਲੜਾਈ ਨੂੰ ਆਪ ਅੱਗੇ ਹੋ ਕੇ ਕੁਰਬਾਨੀ ਕਰਕੇ ਟਰਾਲੀਆਂ ਘੱਟ ਨਾ ਜਾਣ, ਬੰਦੇ ਘੱਟ ਨਾ ਜਾਣ, ਅੰਦੋਲਨ ਇੱਥੇ ਵੀ ਕਰੀਏ, ਅੰਦੋਲਨ ਉੱਥੇ ਵੀ ਕਰੀਏ।
ਦੇ ਐਂਟੀ ਫਾਸ਼ਿਸਟ ਫਰੰਟ ਵੱਲੋਂ ਨਵਾਂ ਸ਼ਹਿਰ ਦੇ ਵਿੱਚ ਸੀਪੀਆਈ ਔਰ ਐਮਪੀਆਈ ਔਰ ਨਿਊ ਡੈਮੋਕ੍ਰੇਸੀ ਇੱਕ ਰੈਲੀ ਕਰ ਰਹੇ ਨੇ ਔਰ ਇਸ ਤੋਂ ਬਾਅਦ ਇਹ ਜਲੂਸ ਦੀ ਸ਼ਕਲ ਦੇ ਵਿੱਚ ਵੀ ਸ਼ਹਿਰ ਦੇ ਵਿੱਚ ਜਾਣਗੇ। ਅਸੀਂ ਅੱਜ ਇਹ ਰੈਲੀ ਸਰਕਾਰ ਦੀਆਂ ਫਾਸ਼ਿਸਟ ਨੀਤੀਆਂ ਦੇ ਖਿਲਾਫ ਕਰ ਰਹੇ ਹਾਂ, ਕਿਉਂਕਿ ਸਰਕਾਰ ਦੇ ਜਿਹੜੇ ਵੀ ਤੌਰ ਤਰੀਕੇ ਨੇ ਉਹ ਸਾਰੇ ਫਾਸ਼ੀਵਾਦੀ ਤਰੀਕੇ ਨੇ। ਉਹ ਜਿਹੜਾ ਵੀ ਘੋਲ ਆ ਉਸ ਨੂੰ ਫਾਸ਼ੀਵਾਦੀ ਢੰਗ ਦੇ ਨਾਲ, ਹਿਟਲਰਵਾਦੀ ਢੰਗ ਦੇ ਨਾਲ ਦਬਾਉਣ ਦੀ ਕੋਸ਼ਿਸ਼ ਕਰਦੀ ਹੈ। ਔਰ ਇੱਥੇ ਤਾਈਂ ਕਿ ਵੀ ਦੇਖੋ, ਛੋਟੀ ਜਿਹੀ ਕੁੜੀ ਆ ਜਿਹੜੀ ਕਿ ਉਸ ਨੂੰ ਹੀ ਆਧਾਰ ਬਣਾ ਕੇ ਜਿਹੜੀ ਦਿਸ਼ਾ ਰਵੀ ਹੈ ਜਾਂ ਨਿਕੀਤਾ ਜੈਕਬ ਆ ਜਿਹੜੀ ਹੈ ਮੋਦੀ ਸਰਕਾਰ ਕਰ ਰਹੀ ਆ, ਅਸੀਂ ਇਸ ਦੀ ਨਿੰਦਾ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹ ਕੁੜੀ ਜਿਹੜੀ ਹੈ ਬਿਲਕੁਲ ਬੇਕਸੂਰ ਆ, ਉਸ ਨੂੰ ਉਹਦੇ ਤੇ ਕੇਸ ਵਾਪਸ ਲੈਣਾ ਲੈਣਾ ਚਾਹੀਦਾ। ਔਰ ਇਹ ਬੜਾ ਇੱਕ ਤਰ੍ਹਾਂ ਦੇ ਨਾਲ ਲੀਗਲ ਢੰਗ ਦੇ ਨਾਲ ਅਬਡਕਸ਼ਨ ਆ, ਇਹ ਅਬਡਕਸ਼ਨ ਜਿਹੜੀ ਆ ਇਸ ਨੂੰ ਖਤਮ ਕੀਤਾ ਚਾਹੀਦਾ।
ਹੋਰ ਅੰਕਲ ਜੀ ਕੀ ਹਾਲ ਹੈ? ਹੋਰ ਜੀ। ਸਰਕਾਰ ਕਰ ਰਹੀ ਹੈ ਜੀ, ਰਫੇਲ ਜਹਾਜ਼ ਲਏ ਆ, ਦੁਸ਼ਮਣ ਨੂੰ ਸਬਕ ਸਿਖਾਵਾਂਗੇ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ।
ਐਸਕੇਟੀ ਟੀਮ ਨਵਾਂਸ਼ਹਿਰ ਦੇ ਸੰਚਾਲਕ ਅੰਕੁਸ਼ ਨਿਜ਼ਾਵਨ ਨੇ ਬੂਟੇ ਲਗਾ ਕੇ ਆਪਣਾ ਸਤਾਈਵਾਂ ਜਨਮ ਦਿਨ ਮਨਾਇਆ। ਪੱਤਰਕਾਰ ਮਹੇਸ਼ ਦੀ ਰਿਪੋਰਟ, ਨਵਾਂਸ਼ਹਿਰ।
आज अपने जन्मदिन के मौके पर मैं एसकेटी प्लांटेशन टीम के सभी मेंबरों के साथ राहों रोड पर पौधारोपण कर रहा हूं। आपको ये बताते हुए मुझे काफ़ी खुशी हो रही है कि आज ही के दिन चार साल पहले एसकेटी प्लांटेशन टीम ने नवांशहर में जन्मदिन पर पौधारोपण मुहिम की शुरुआत की थी। इसी मुहिम को आगे बढ़ाते हुए मेरे सभी युवा साथी पिछले चार साल से शहर में जिस किसी का भी जन्मदिन होता है तो वो हमारी टीम के साथ आकर पौधारोपण करता है। और सभी युवा साथियों का मैं धन्यवाद करता हूं कि जो मेरे एक निमंत्रण पर मेरे साथ आकर शहर में पौधारोपण करके इस मुहिम को पिछले चार साल से लगातार आगे बढ़ा रहे हैं। मैं शहर के सभी लोगों को आह्वान करता हूं कि वो भी अपने जन्मदिन पर कम से कम एक पौधा जरूर लगाएं। इसके लिए वो हमारी टीम के किसी भी मेंबर के साथ कभी भी संपर्क कर सकते हैं। धन्यवाद।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।